ਰੱਦ ਕਰੋ, ਰੱਦ ਕਰੋ।
ਸਾਡੇ ਸੀਵਰੇਜ ਸਿਸਟਮ ਨਹੀਂ ਬਣ ਸਕਿਆ। ਅਜਿਹਾ ਸਾਡੇ ਸਾਥੀ ਫਿਰੋਜ਼ਪੁਰ ਦੇ ਪਹੁੰਚੇ, ਇਹਨਾਂ ਦਾ ਆਪਾਂ ਨਾਅਰਿਆਂ ਨਾਲ ਸਵਾਗਤ ਕਰਦੇ ਹਾਂ। ਪੰਜਾਬ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ!
ਪ੍ਰੈਸ ਵਾਸਤੇ ਕਰ ਰਿਹਾ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਲਾਊ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਦੀ ਲਾਰੇ ਲਾਊ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕਾਂ ਦੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਪ੍ਰਮੋਸ਼ਨ ਵਾਲੇ ਅਧਿਆਪਕਾਂ ਨੂੰ ਨੇੜੇ ਸਟੇਸ਼ਨ ਦਿਓ! ਸਟੇਸ਼ਨ ਦਿਓ, ਸਟੇਸ਼ਨ ਦਿਓ! ਡੀਏ ਦੀਆਂ ਕਿਸ਼ਤਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਡੀਏ ਦੀਆਂ ਕਿਸ਼ਤਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਲੋਕ ਏਕਤਾ ਜਿੰਦਾਬਾਦ!
ਕਰ ਲੈਂਦੇ ਕਈ ਵਾਰ ਵੀ ਯਾਰ ਐਤਕੀਂ 92 ਸੀਟਾਂ ਮਿਲੀਆਂ ਸੀ, ਐਤਕੀਂ ਦੋ ਵੀ ਨਹੀਂ ਮਿਲਣੀਆਂ, ਫਿਰ ਗਾਂਹ ਵਾਲਾ ਕਿਹੜਾ ਆਉਣਾਗਾ, ਗਾਂਹ ਵਾਲਾ ਕਿਹੜਾ ਚੁਣਨਾ? ਸਾਡੀ ਧਿਰ ਦੇ ਲੋਕ ਆ ਜਿਹੜੇ, ਉਹਨਾਂ ਨੂੰ ਸਿਆਣੇ ਬਣਨਾ ਪਊਗਾ, ਉਹਨਾਂ ਨੂੰ ਅੱਗੇ ਹੋਣਾ ਪਊਗਾ। ਇਹਨਾਂ ਚੋਂ ਕੋਈ ਵੀ ਚੰਗਾ ਨਹੀਂ ਹੈਗਾ। ਜੇਕਰ ਅਸੀਂ ਇੱਥੇ ਹੀ ਬੈਠੇ ਰਹੇ ਵੀ ਹਾਂ ਇੱਥੋਂ ਤੱਕ ਹੀ ਕੰਮ ਖਤਮ ਕਰ ਲਿਆ, ਸਾਡੀ ਧਿਰ ਹੈ ਕਿਹੜੀ ਆ? ਆਹ ਲੜਨ ਵਾਲੇ ਲੋਕਾਂ ਦੇ ਵਿੱਚੋਂ ਆਗੂ ਸਾਨੂੰ ਚੁਣਨੇ ਪੈਣਗੇ, ਇਹਨਾਂ ਆਗੂਆਂ ਦੀ ਸਰਕਾਰਾਂ ਜਿਹੜੀਆਂ ਬਣਾਉਣੀਆਂ ਪੈਣਗੀਆਂ। ਓਨੀ ਦੇਰ ਤੱਕ ਅਸੀਂ ਇਹ ਸੰਘਰਸ਼ ਆ ਜਿਹੜੇ ਨਹੀਂ ਤਾਂ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਲੋਕਾਂ ਦਾ ਜਿਹੜੀ ਇਹ ਜ਼ਿੰਦਗੀ ਕਦੇ ਵੀ ਸੌਖੀ ਨਹੀਂ ਹੋਊਗੀ। ਸੋ ਆਓ ਆਪਣੇ ਏਕੇ ਦਾ ਸਬੂਤ ਦਿੰਦੇ ਹੋਏ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਇਹਨਾਂ ਦਾ ਵਿਰੋਧ ਕਰੀਏ, ਲੋਕਾਂ ਨੂੰ ਦੱਸੀਏ ਕਿ ਇਹ ਕਿੱਥੇ ਜਾ ਕੇ ਜਿਹੜਾ ਹੈਗਾ ਇਹ ਸਾਡੇ ਨਾਲ ਘਪਲੇ ਕਰਦੇ ਆ, ਕਿੱਥੇ ਜਾ ਕੇ ਸਾਡੇ ਨਾਲ ਬੇਇਨਸਾਫੀਆਂ ਕਰਦੇ ਆ। ਸੋ ਇਹਨਾਂ ਗੱਲਾਂ ਜਿੰਨੀ ਦੇਰ ਤੱਕ ਅਸੀਂ ਸੁਲਝਾ ਨਹੀਂ ਲੈਂਦੇ ਇਹਨੂੰ ਇੱਕ ਲੋਕ ਤਾਂ ਅੱਜ ਦੇ ਹਾਲਾਤ ਆ ਜਿਹੜੇ
ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਸਾਂਝੇ ਅਧਿਆਪਕ ਮੋਰਚੇ ਦੀ ਅਗਵਾਈ ਦੇ ਵਿੱਚ ਹੋ ਰਿਹਾ ਤੇ ਡੀਟੀਐਫ ਇਹਦੇ ਵਿੱਚ ਤਾਲਮੇਲ ਸਹਿਯੋਗ ਦੇ ਵਿੱਚ ਇਹਦੇ ਵਿੱਚ ਸ਼ਾਮਲ ਜਥੇਬੰਦੀ ਆ। ਇਹ ਜਿਹੜਾ ਐਕਸ਼ਨ ਆ, ਸਾਡੀ ਅਣਸਰ ਦੀ ਲੋੜ ਬਣ ਗਿਆ। ਸਿੱਖਿਆ ਮੰਤਰੀ ਪੰਜਾਬ ਨਾਲ 19 ਦਸੰਬਰ ਦੀ ਮੀਟਿੰਗ ਸੀ। ਇਹ ਤਰਾਸਦੀ ਆ ਵੀ ਪੰਜਾਬ ਦੀਆਂ 13 ਜਥੇਬੰਦੀਆਂ ਨੂੰ ਮਿਨਿਸਟਰ ਮੀਟਿੰਗ ਦੇ ਕੇ ਵਿੱਚੋਂ ਮੀਟਿੰਗ ਦੇ ਵਿੱਚੋਂ ਮੀਟਿੰਗ ਛੱਡ ਕੇ ਚੱਲਿਆ ਜਾਵੇ, ਪੂਰੀ ਮੀਟਿੰਗ ਅਟੈਂਡ ਨਾ ਕਰੇ। ਇਸ ਗੱਲ ਤੋਂ ਇਹ ਸਾਬਤ ਹੁੰਦਾ ਵੀ ਜਿਹੜੀ ਸਰਕਾਰ ਆ, ਉਹ ਐਜੂਕੇਸ਼ਨ ਪ੍ਰਤੀ ਕਿੰਨੀ ਕੁ ਸੁਹਿਰਦ ਆ। 2022 ਚ ਜਦੋਂ ਸਰਕਾਰ ਬਣੀ, ਸਰਕਾਰ ਨੇ ਦੋ ਏਜੰਡੇ ਲਏ, ਸਿਹਤ ਤੇ ਸਿੱਖਿਆ, ਵੀ ਅਸੀਂ ਸਿਹਤ ਤੇ ਸਿੱਖਿਆ ਦਾ ਪੰਜਾਬ ਦੇ ਵਿੱਚ ਕਾਇਆ ਪਲਟ ਕਰ ਦਾਂਗੇ। ਸਰਕਾਰ ਨੂੰ ਹੋ ਗਏ 3 ਸਾਲ, 3 ਸਾਲ ਬੀਤਣ ਦੇ ਬਾਵਜੂਦ ਜਿਹੜੀ ਪੰਜਾਬ ਦੀ ਐਜੂਕੇਸ਼ਨ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਦੀ ਵਰਸਟ ਹਾਲਤ ਦੇ ਵਿੱਚ ਆ। ਸਭ ਤੋਂ ਵੱਧ ਹਾਲਤ ਦੇ ਵਿੱਚ ਪੋਸਟਾਂ ਖਾਲੀ ਆ, ਸਭ ਤੋਂ ਮਾੜੀ ਹਾਲਤ ਪੰਜਾਬ ਦੀ ਸਿੱਖਿਆ ਦੀ ਆ। ਇਹਦੇ ਬਾਵਜੂਦ ਅਧਿਆਪਕ ਜਥੇਬੰਦੀਆਂ ਨਾਲ ਬੈਠ ਕੇ ਕੋਈ ਸਿੱਖਿਆ ਨੀਤੀ ਬਣਾਉਣ ਦੇ ਪੱਖੋਂ ਅਧਿਆਪਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਜਿਹੜਾ ਹੈਂਕੜਬਾਜ਼ੀ ਦਾ ਜਿਹੜਾ ਰਵੱਈਆ ਸਿੱਖਿਆ ਮੰਤਰੀ ਨੇ ਤੈਅ ਕੀਤਾ, ਉਹਦੇ ਖਿਲਾਫ ਇਹ ਰੈਲੀ ਆ। ਅਸੀਂ ਇਥੋਂ ਰੈਲੀ ਕਰਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਘਰ ਵੱਲ ਮਾਰਚ ਕਰਾਂਗੇ। ਇਹ ਸਾਡਾ ਇੱਕ ਪ੍ਰੋਗਰਾਮ ਆ 11 ਜ਼ਿਲ੍ਹਿਆਂ ਦਾ। 12 ਜ਼ਿਲ੍ਹਿਆਂ ਦਾ ਪ੍ਰੋਗਰਾਮ ਅਸੀਂ 19 ਤਰੀਕ ਨੂੰ ਗੰਭੀਰਪੁਰ ਦੇ ਵਿੱਚ ਕਰਨਾ। ਤੇ ਜੇ ਸਰਕਾਰ ਨਹੀਂ ਸੁਣਵਾਈ ਕਰਦੀ, ਅਸੀਂ ਜਿਹੜੀ ਇਸ ਏਕਤਾ ਨੂੰ, ਜਿੰਨੀ ਕੁ ਅਸੀਂ ਹਾਸਲ ਏਕਤਾ ਕੀਤੀ ਆ, ਇਹਨੂੰ ਹੋਰ ਵਿਸ਼ਾਲ ਕਰਾਂਗੇ ਤੇ ਲੰਮੀ ਕਰੜੀ ਸਟਰਗਲ ਅਸੀਂ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਖਿਲਾਫ ਲੜਾਂਗੇ।
ਅੱਜ ਨਾ ਅਸੀਂ ਇੱਥੇ ਸਾਂਝਾ ਅਧਿਆਪਕ ਮੋਰਚਾ ਪੰਜਾਬ ਅਤੇ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਹਾਂ, ਜਿਹਦਾ ਲਗਭਗ ਪੰਜਾਬ ਦੀਆਂ 13 ਅਧਿਆਪਕ ਜਥੇਬੰਦੀਆਂ ਵੱਲੋਂ ਸਾਨੂੰ ਇਹ ਐਕਸ਼ਨ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਮੌਜੂਦਾ, ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਆਈ ਸੀ ਕਿ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਆ, ਤੇ ਉਹ ਪ੍ਰਾਇਓਰਟੀ ਇਹਨਾਂ ਦੀ ਦੂਰ ਚਲੇ ਗਈ। ਇਹਨਾਂ ਨੂੰ ਅਸੀਂ ਜਗਾਉਣ ਵਾਸਤੇ ਆਏ ਆ ਕਿ ਤੁਸੀਂ ਉਹ ਚੀਜ਼ਾਂ ਨੂੰ ਭੁੱਲ ਗਏ ਆ ਜਿਸ ਆਧਾਰ ਤੇ ਤੁਸੀਂ ਸਰਕਾਰ ਬਣਾਈ ਸੀ। ਪਿਛਲੇ ਸਮੇਂ ਸਾਡੀ ਇੱਕ ਸਾਂਝੀ ਮੀਟਿੰਗ ਆ ਜਿਹੜੀ ਸਿੱਖਿਆ ਮੰਤਰੀ ਜੀ ਪੰਜਾਬ ਨਾਲ ਹੋ ਰਹੀ ਸੀਗੀ, ਤੇ ਉਸ ਮੀਟਿੰਗ ਦੇ ਵਿੱਚ ਲਗਭਗ ਅਸੀਂ 38 ਜਿਹੜੀਆਂ ਅਧਿਆਪਕਾਂ ਦੀਆਂ ਤੇ ਪੰਜਾਬ ਦੇ ਬੱਚਿਆਂ ਦੇ ਨਾਲ ਸਕੂਲਾਂ 'ਚ ਪੜ੍ਹਦਿਆਂ ਨਾਲ ਸੰਬੰਧਿਤ ਮੰਗਾਂ ਸੀ, ਉਹਦੇ ਤੇ ਅਸੀਂ ਚਰਚਾ ਕਰਨੀ ਸੀ। ਔਰ ਲਗਾਤਾਰ ਅਸੀਂ ਲੰਬੇ ਸਮੇਂ ਤੋਂ ਕਈ ਮੀਟਿੰਗਾਂ ਦੇ ਵਿੱਚ ਸਹਿਮਤੀਆਂ ਵੀ ਬਣੀਆਂ, ਪਰੰਤੂ ਉਹ ਲਾਗੂ ਨਹੀਂ ਸੀ ਹੁਣ ਤੱਕ ਹੋਈਆਂ। ਜਦੋਂ ਅਸੀਂ ਮੰਤਰੀ ਜੀ ਦੇ ਨਾਲ ਸਾਂਝੀ ਮੀਟਿੰਗ ਕਰਨੀ ਸ਼ੁਰੂ ਕੀਤੀ ਤਾਂ ਸਿਰਫ ਤੇ ਸਿਰਫ ਉਹਨਾਂ ਨੇ ਦੋ ਮੰਗਾਂ ਸਾਡੀਆਂ ਸੁਣੀਆਂ। ਉਹਦਾ ਕਾਰਨ ਇੱਕੋ ਹੀ ਆ ਕਿ ਇਹਨਾਂ ਨੇ ਮਾਸਟਰਾਂ ਤੋਂ ਲੈਕਚਰਰ ਪਿੱਛੇ ਪ੍ਰਮੋਟ ਕੀਤੇ, ਕੁਝ ਲੈਫਟ ਆਊਟ ਕੇਸ ਆ ਜਿਹੜੇ ETT ਅਧਿਆਪਕਾਂ ਤੋਂ ਮਾਸਟਰ ਪ੍ਰਮੋਟ ਕੀਤੇ। ਉਹ ਸਾਰੀਆਂ ਜਿੰਨੀਆਂ ਪੰਜਾਬ 'ਚ ਅਸਾਮੀਆਂ ਖਾਲੀ ਆ, ਉਹਨਾਂ ਸਾਰੀਆਂ ਨੂੰ ਸ਼ੋਅ ਨਾ ਕਰਦੇ ਹੋਏ ਅਧਿਆਪਕਾਂ ਨੂੰ ਦੂਰ ਦੁਰਾਡੇ ਮਜਬੂਰ ਕੀਤਾ ਜਾਣ ਲਈ। ਔਰ ਇੱਥੋਂ ਇਹ ਗੱਲ ਸਾਬਤ ਹੋਈ ਕਿ ਸਰਕਾਰ ਜਿਹੜੀ ਸਿੱਖਿਆ ਨੀਤੀ 2020 ਨੂੰ ਲਾਗੂ ਕਰਕੇ, ਈਵਨ then meeting 'ਚ ਮੰਤਰੀ ਜੀ ਦਾ ਇਹ ਕਹਿ ਦੇਣਾ ਕਿ ਅਸੀਂ ਮਿਡਲ ਸਕੂਲਾਂ ਨੂੰ ਆਉਣ ਵਾਲੇ ਸਮੇਂ 'ਚ ਬੰਦ ਕਰਨ ਜਾ ਰਹੇ ਹਾਂ, ਇਹ ਸਾਡੇ ਲਈ, ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ ਲਈ ਬਹੁਤ ਵੱਡਾ ਸਵਾਲ ਸੀਗਾ। ਇਹਦੇ ਆਧਾਰ ਦੇ ਉੱਤੇ ਅਸੀਂ ਅੱਜ ਦਾ ਪ੍ਰੋਗਰਾਮ ਔਰ ਇੱਕ ਸਾਡੇ C&B ਵਾਲੇ ਅਧਿਆਪਕਾਂ ਜਿਹੜੇ, ਜਿਨ੍ਹਾਂ 'ਚ ਡਰਾਇੰਗ ਟੀਚਰ ਤੇ PTI ਅਧਿਆਪਕਾਂ, ਉਹਨਾਂ ਦੀ ਤਨਖਾਹ ਕਟੌਤੀ ਆ ਜਿਹੜੀ ਵਿਭਾਗ ਵੱਲੋਂ ਕੀਤੀ ਜਾ ਰਹੀ ਆ। ਔਰ ਇੱਥੋਂ ਤੱਕ ਹਾਸੋਹੀਣੀ ਆ ਵਿਭਾਗ ਦੀ, ਸਾਡੇ ਮੰਤਰੀ ਜੀ ਸਾਡੇ ਕੋਲੇ ਮੰਨ ਰਹੇ ਆ ਕਿ ਪੁਰਾਣੀ ਰਿਕਵਰੀ ਨਹੀਂ ਕੀਤੀ ਜਾ ਸਕਦੀ, ਜਿਹੜੀ ਕਿਸੇ ਵੀ ਅਦਾਲਤ, ਕੋਈ ਵੀ ਅਦਾਲਤ ਪ੍ਰਵਾਨਗੀ ਨਹੀਂ ਦਿੰਦੀ। ਉਹਦੇ ਬਾਵਜੂਦ ਇੱਕ ਪੱਤਰ ਆ ਜਿਹੜਾ ਥੱਲੇ ਭੇਜਿਆ ਗਿਆ ਹੈ ਔਰ ਅਧਿਆਪਕਾਂ ਦੇ ਵਿੱਚ ਬਹੁਤ ਵੱਡੀ ਦਹਿਸ਼ਤ ਆ। ਸਰਕਾਰ
ਕੁੱਲ ਮਿਲਾ ਕੇ ਜੇ ਅਸੀਂ ਕਹਿ ਲਈਏ ਕਿ ਕੇਂਦਰ ਦੀ ਸਿੱਖਿਆ ਨੀਤੀ 2020 ਨੂੰ ਲਾਗੂ ਕਰਦੀ ਹੋਈ ਸਕੂਲਾਂ ਦੀ ਆਕਾਰ ਘਟਾਈ ਕਰ ਰਹੀ ਆ, ਜਿਹਦੇ ਤਹਿਤ ਸਕੂਲਾਂ ਦੇ ਵਿੱਚੋਂ ਬੱਚਿਆਂ ਲਈ ਜਿੱਥੇ ਸਿੱਖਿਆ ਦੂਰ ਹੋਊਗੀ, ਉੱਥੇ ਨੌਜਵਾਨਾਂ ਲਈ ਰੁਜ਼ਗਾਰ ਆ ਜਿਹੜਾ ਉਹ ਵੀ ਪਰੇ ਚਲੇ ਜਾਊਗਾ। ਇਹ ਸਾਰੇ ਜਿਹੜੇ ਮਸਲੇ ਹੈਗੇ ਆ, ਜਿਹੜਾ ਮੇਨ ਸਾਡੇ ਇਹ ਮਸਲਿਆਂ ਚੋਂ ਆ, ਜਿੱਥੇ ਕੰਪਿਊਟਰ ਅਧਿਆਪਕ ਇਹ ਚਾਹੁੰਦੇ ਆ ਕਿ ਸਾਡਾ ਰੁਜ਼ਗਾਰ ਪੱਕਾ ਹੋਵੇ, ਦਫ਼ਤਰੀ ਕਰਮਚਾਰੀ ਚਾਹੁੰਦੇ ਆ ਕਿ ਸਾਡਾ ਰੁਜ਼ਗਾਰ ਪੱਕਾ ਹੋਵੇ। ਇਹ ਸਾਡਾ ਜਿਹੜਾ ਇੱਥੇ ਸਾਂਝਾ ਅਧਿਆਪਕ ਮੋਰਚਾ ਤੇ ਡੀਟੀਐਫ ਵੱਲੋਂ ਸਾਂਝਾ ਪ੍ਰੋਗਰਾਮ ਆ, ਇਹ ਸਾਡੀਆਂ ਪੂਰੇ ਇਹਨਾਂ ਅਧਿਆਪਕਾਂ ਦੀਆਂ ਮੰਗਾਂ ਦੇ ਉੱਤੇ ਅਸੀਂ ਕਿਸੇ ਵੀ ਕੀਮਤ ਦੇ ਉੱਤੇ 2020 ਦੀ ਸਿੱਖਿਆ ਨੀਤੀ ਨੂੰ ਲਾਗੂ ਨਹੀਂ ਹੋਣ ਦੇਣਾ। ਅਸੀਂ ਕੋਈ ਵੀ ਸਕੂਲ ਬੰਦ ਨਹੀਂ ਹੋਣ ਦੇਣਾ। ਅਸੀਂ ਸਿੱਖਿਆ ਜਿਹੜੀ ਸਰਕਾਰ ਕਹਿ ਕੇ ਆਈ ਤੀ, ਅਸੀਂ ਪਬਲਿਕ ਸੈਕਟਰ ਦੀ ਸਿੱਖਿਆ ਨੂੰ ਤਬਾਹ ਨਹੀਂ ਹੋਣ ਦੇਣਾ। ਉਹਦੇ ਵਾਸਤੇ ਅਸੀਂ ਅੱਜ ਜਿਹੜੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਹੋਣੀਂ ਆ, ਉਹਨਾਂ ਨੂੰ ਜਗਾਉਣ ਵਾਸਤੇ ਆਏ ਆ ਕਿ ਤੁਹਾਡਾ ਸਿੱਖਿਆ ਮੰਤਰੀ ਤੇ ਤੁਹਾਡੀ ਜਿਹੜੀ ਸਰਕਾਰ ਆ, ਉਹ ਸਿੱਖਿਆ ਵਿਰੋਧੀ ਫੈਸਲੇ ਕਰ ਰਹੀ ਆ, ਉਹਦੇ ਤੇ ਕੋਈ ਸੁਣਵਾਈ ਨਹੀਂ ਕਰ ਰਹੀ। ਇਸ ਕਰਕੇ ਅਸੀਂ ਇਹ ਸਾਂਝੀ ਰੈਲੀ ਕਰਕੇ ਜਗਾਵਾਂਗੇ ਔਰ ਜੇ ਇੱਥੇ ਵੀ ਸਾਡੀ ਗੱਲ ਨਾ ਬਣੀ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 19 ਤਰੀਕ ਨੂੰ ਸਿੱਖਿਆ ਮੰਤਰੀ ਦੇ ਦੁਆਰਾ ਅੱਧੇ ਪੰਜਾਬ ਦੀ ਰੈਲੀ ਉੱਥੇ ਕਰਾਂਗੇ। ਅੱਧੇ ਪੰਜਾਬ ਵੱਲੋਂ ਅੱਜ ਇੱਥੇ ਆ। ਉਸ ਤੋਂ ਬਾਅਦ ਵੀ ਜੇ ਫਿਰ ਵੀ ਨਹੀਂ ਕੋਈ ਗੱਲ ਬਣਦੀ, ਅਸੀਂ 2 ਸਾਲਾਂ 'ਚ ਪੂਰਾ ਅਧਿਆਪਕ ਜਥੇਬੰਦੀਆਂ ਦੇ ਏਕੇ ਨੂੰ ਹੋਰ ਵਿਸ਼ਾਲ ਕਰਦੇ ਹੋਏ ਪੰਜਾਬ ਦੇ ਲੋਕਾਂ ਤੱਕ ਇਹ ਗੱਲ ਲੈ ਕੇ ਜਾਵਾਂਗੇ ਕਿ ਸਿੱਖਿਆ ਵਿਰੋਧੀ ਸਰਕਾਰ ਆ, ਇਹ ਨਹੀਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੀ, ਇਹ ਸਰਕਾਰ ਦਾ ਕੋਈ ਏਜੰਡਾ ਨਹੀਂ ਜੋ ਕਹਿ ਕੇ ਆਏ ਸੀ। ਉਹਦੇ ਤਹਿਤ ਅਸੀਂ ਸਰਕਾਰ ਨੂੰ ਕੁਰਸੀ ਤੋਂ ਪਰੇ ਕਰਨ ਵਾਸਤੇ ਪੰਜਾਬ ਦੇ ਲੋਕਾਂ 'ਚ ਇਹਨਾਂ ਦਾ ਸਿੱਖਿਆ ਵਿਰੋਧੀ ਚਿਹਰਾ ਜਿਹੜਾ ਉਹਨੂੰ ਲੈ ਕੇ ਜਾਣ ਦੇ ਲਈ ਪੂਰਾ ਯਤਨ ਕਰਾਂਗੇ, ਕੋਸ਼ਿਸ਼ ਕਰਾਂਗੇ।